ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਗਾਵਾਂ ਵੇਖ ਰਹੇ ਆ, ਵਹਿੜਾਂ ਸਾਰੀਆਂ ਹੀ ਸੇਲ ਹੈ, ਸਾਰੀਆਂ ਹੀ ਵੱਡੇ ਕੱਦ ਕਾਠ ਵਾਲੀਆਂ। ਪਹਿਲਾਂ ਹੀ ਦੱਸ ਦਿੰਦਾ ਤੁਹਾਨੂੰ, ਬਾਕੀ ਤੁਹਾਨੂੰ ਦੱਸ ਹੀ ਰਹੀਆਂ ਸਕਰੀਨ ਤੇ, ਸਾਰੀਆਂ ਹੀ ਵੱਡੀਆਂ ਵਹਿੜਾਂ। ਇੱਕ ਨੰਬਰ ਤਾਜੀ ਸੂਈ ਸਵਾਈ ਆ, ਥੋੜਾ ਸਮੇਂ ਹੋਇਆ ਸੂਈ ਨੂੰ, ਜੇਰ ਪੈ ਜੂਗੀ। ਜੇਰ ਦੀ ਬਾਈ ਵੀਡੀਓ ਬਣਾ ਲੂ, ਇਨਫੋਰਮੇਸ਼ਨ ਲੈ ਦੇਣਾ। ਮੋਟੇ ਮੋਟੇ ਥਣ ਆ ਸਾਰੀਆਂ ਦੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾ ਦੱਸ ਦੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ ਵੀਰੇ।
ਫੋਨ ਨੰਬਰ ਦੱਸ ਰਾਜੇ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ ਬਈ।
ਕਿਹੜੇ ਪਾਸੇ ਲੱਗੇ?
ਆ ਸੂਈ ਸੋਈ ਤੋਂ ਲੱਗੇ ਵੀਰੇ।
ਦੱਸ ਇਹਦੇ ਬਾਰੇ।
ਇਹ ਵੀਰੇ ਪਹਿਲਾ ਸੂਆ ਸੂਈ ਦਾ ਨਾ।
ਪਹਿਲਾ ਸੂਆ, ਕਿੰਨਾ ਕੁ ਦੁੱਧ ਦੇ ਦੂ?
ਹਾਂਜੀ ਬਾਈ। ਦੁੱਧ ਵੀਰੇ ਪਲੂਣ ਨੂੰ ਦੇਣਾ ਚਾਹੀਦਾ ਸੋਲਾਂ ਸਤਾਰਾਂ ਕਿਲੋ ਯਾਰ।
ਹੂੰ, ਵਹਿੜ ਵੱਡੀ ਆ ਦੋਸਤੋ, ਠੰਡੀ ਮਿੱਠੀ ਬਹੁਤ ਆ, ਭਾਵੇਂ ਐਂ ਹੀ ਬਹਿ ਜੇ।
ਠੰਡੀ ਠੰਡੀ ਬਹੁਤ ਆਈ ਬੈਠਾ ਕੋਈ ਚੱਕਰ ਕੋਈ ਚੱਕਰ ਨਹੀਂ।
ਮੋਟਾ ਮੋਟਾ ਥਣ ਆ, ਚਵਾਈ ਵੇਖੋ, ਪੂਰੀ ਮੋਟੀ ਧਾਰ ਆ। ਆ ਦੂਜਾ ਵੀ ਖੜਕਾ ਸੁਣ ਲਓ, ਸਿਆਣੇ ਕਹਿੰਦੇ ਤੇ ਪਿੰਡ ਦਾ ਤਾਂ ਘੀਰਿਆਂ ਤੋਂ ਹੀ ਪਤਾ ਲੱਗ ਜਾਂਦਾ, ਤੇ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗ ਗਿਆ ਨਾ ਕਿੰਨੀ ਚੰਗੀ ਚਵਾਈ ਆ।
ਠੰਡੀ ਮਿੱਠੀ ਬਹੁਤ
ਪੂਰੀ ਮੋਟੀ ਧਾਰ ਆ, ਕੱਢ ਬਾਹਰ ਨੂੰ। ਪਹਿਲਾ ਸੂਆ, ਤਾਜੀ ਸੂਈ ਸਵਾਈ। ਜੇ ਕੋਈ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ, ਹੋਰ ਅੱਧੇ ਘੰਟੇ ਖੰਡ ਤੇ ਜੇਰ ਪੈ ਜਾਣੀ ਆ, ਜੇਰ ਤੁਰੀ ਵੀ ਆ।
ਆ। ਘੰਟਾ ਕੋਈ ਸੂਈ ਵਾਲੇ ਆ, ਘੰਟੇ ਤੱਕ ਹੋਰ ਦੇਰ ਛੱਡ ਦੂ।
ਠੀਕ ਹੈ, ਹਾਂ, ਜਦੋਂ ਬਹਿ ਗਈ ਤੇ ਗਾਲਾ ਗੁਲਾ ਕਰਨ ਲੱਗੀ ਤੇ ਨੇ ਕਰਮ ਵਾਲੀ ਨੂੰ ਥੱਲੇ ਸੱਟ ਦੇਣੀ ਆ। ਬਾਕੀ ਤੁਹਾਨੂੰ ਵੀ ਪਤਾ, ਜਿਹੜੀ ਵਹਿੜ ਦੀ ਜੇਰ ਅੜਨੀ ਹੋਵੇ ਉਹ ਵੱਧ ਤੋਂ ਵੱਧ ਗਿੱਠ ਦਾ ਲੜ ਜਿਹਾ ਹੁੰਦਾ, ਉੱਥੇ ਜਿਹੀ ਅੜਿਆ ਰਹਿੰਦਾ। ਪਰ ਇਹ ਤਾਂ ਹੋਰ ਅੱਧੇ ਘੰਟੇ ਖੰਡ ਤੇ ਜੇਰ ਪੈ ਜਾਣੀ। ਬਾਕੀ ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ। ਸੋਲਾਂ ਸਤਾਰਾਂ ਕਿਲੋ ਖੁੱਲਾ ਦੁੱਧ ਪਿਆਊ, ਹੋਊ ਵੀ ਦੁੱਧ ਵੀ ਫੈਟ ਵਾਲਾ, ਪੂਰੀ ਵੱਡੀ ਵਹਿੜ, ਵਧੀਆ ਪੰਜ ਸੱਤ ਸੂਏ ਕਰਮ ਵਾਲੀ ਦੁੱਧ ਪਿਆਊ।
ਠੰਡੀ ਸੀਲ ਦਾ ਕੋਈ ਚੱਕਰ ਨਹੀਂ ਯਾਰ।
ਸੀਲ ਸਾਊ ਦਾ ਕੋਈ ਅੰਤ ਨਹੀਂ, ਭਾਵੇਂ ਜਵਾਕ ਚ ਹੋਈ ਜਾਣਾ।
ਆਏ ਨੇ ਕਿ ਬੱਚੇ ਆਏ ਨਹੀਂ ਬੱਚੇ ਕੋਈ ਧਾਰਾਂ ਮਰਾਉਂਦੀ ਆ, ਜਿੱਥੇ ਮਰਜ਼ੀ ਮਾਰ ਲਾ।
ਹਾਂ, ਪੂਰੀ ਵੱਡੀ ਵਹਿੜ, ਭਾਵੇਂ ਬੱਚਾ ਛੱਡ ਕੇ ਅਗਲਾ ਚਵਾਈ ਕਰ ਲੇ ਤੇ ਭਾਵੇਂ ਬਿਨਾਂ ਬੱਚੇ ਤੋਂ ਚਵਾਈ ਕਰ ਲੇ। ਨਹੀਂ, ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ ਆ। ਥਣ ਵੇਖੋ, ਪੂਰੇ ਰੋਗ ਰੋਗ ਦੇ ਥਣ ਆ। ਐਦੂ ਬਾਅਦ ਤਾਂ ਇਹਨੇ ਥਣ ਹੋਰ ਵੀ ਕੱਢ ਜਾਣਾ, ਕਿਉਂਕਿ ਜਦੋਂ ਸਵੇਰ ਸ਼ਾਮ ਦੋ ਦੋ ਟਾਈਮ ਦਿਹਾੜੀ 'ਚ ਚਵਾਈ ਹੁੰਦੀ ਆ, ਸਾਰਿਆਂ ਨੂੰ ਹੀ ਪਤਾ, ਤੇ ਥਣ ਹੋਰ ਖਿੱਚਿਆ ਜਾਣਾ ਨੇ, ਹੋਰ ਵੀ ਕੱਢ ਜਾਣਾ। ਪਰ ਥਣ ਹੁਣ ਵੀ ਪੂਰਾ ਚੰਗਾ, ਫਿੱਟ ਫਿੱਟ ਲੇਵਾ, ਫੁੱਟਬਾਲ ਦੀ ਤਰ੍ਹਾਂ ਟਾਈਟ, ਠੋਸ ਨਿੱਗਰ ਹਵਾਨਾ। ਹਜੇ ਤਾਂ ਬੱਚਾ ਵੀ ਨਹੀਂ ਖੜਾ ਹੋਣ ਲੱਗਿਆ, ਬੈਠਾ ਹੀ ਆ ਕਰਮ ਵਾਲਾ।
ਬੜਾ ਬੜਾ ਡਬਲ ਹੀ ਬੜਾ।
ਹਾਂ, ਅਮਰੀਕੀ ਨਰੋਆ ਬਹੁਤ ਹੈ, ਅਮਰੀਕੀ ਹੁੰਦੇ ਹੀ ਆਏ ਆ। ਕਿੰਨੇ ਦੀ ਜਾਇਜ਼ ਆ ਭਾ?
ਵੀਰੇ ਮੁੱਲ ਕਰਾਉ ਜਿਹੜਾ ਮਰਜ਼ੀ ਕੋਈ ਕਰੇ, ਸੱਠ ਕਰਾ ਲੇ, ਪੈਂਹਠ ਕਰਾ ਲੇ, ਪਚਵੰਜਾ ਹਜ਼ਾਰ ਤੇ ਵੀਰੇ ਮਾਨ ਤਾਨ ਕਰ ਦਾਂਗੇ।
ਜਮਾਂ ਜਾਇਜ਼ ਭਾ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਸੱਠ ਕਰਾ ਲਓ, ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂ। ਬੱਚਾ ਬੱਚਾ, ਜੇ ਕਿਤੇ ਵੱਛੀ ਹੁੰਦੀ ਬਾਹਲੀ ਚੰਗੀ ਸੀ, ਕਿਉਂਕਿ ਨਰੋਆ ਹੀ ਬਹੁਤ ਆਵੇ ਆ।
ਬਾਲਾ ਨਰੋਆ ਯਾਰ, ਹਲੋ ਉੱਥੇ ਨਹੀਂ ਗਾ।
ਇਹਦਾ ਉੜਦਾ ਢਿੱਗਦਾ ਢੈਂਦਾ ਜਿਹਾ। ਉਹ ਵੇਖੋ ਕਿੰਨਾ ਨਰੋਆ ਤੇ ਕਿੰਨਾ ਕੱਦ ਕਰੂ ਭੈਣ ਨਾਲ ਜੇ ਕਿਤੇ ਵੱਛੀ ਹੁੰਦੀ। ਦੋ ਨੰਬਰ ਤੇ ਆ ਜਾ ਬਾਈ।
ਇਹ ਵੀਰੇ ਸਿੰਗਾਂ ਵਾਲੀ ਵਹਿੜ ਆ, ਠੰਡੀ ਸੀਲ ਦਾ ਕੋਈ ਚੱਕਰ ਨਹੀਂ ਆਈਗਾ ਯਾਰ।
ਅੱਛਾ ਦੋਸਤੋ, ਸੀਲ ਇਹ ਵੀ ਬਹੁਤ ਆ, ਪੁੱਠੇ ਪਾਸੇ ਬਹਿ ਜਾ ਭਾਵਾਂ।
ਠੰਡੀ ਸੀਲ ਦਾ ਆਈ ਬੈਠਾ ਰਿਹਾ, ਕੋਈ ਚੱਕਰ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਪਲੂਣ ਦਿੱਤਾ ਨੇ ਪੰਦਰਾਂ ਸੋਲਾਂ ਕਿਲੋ, ਐਵੇਂ ਗੱਪ ਗੁੱਪ ਨਹੀਂ ਮਾਰਦਾ, ਵੀਹ ਬਾਈ ਕਿਲੋ ਆ, ਪੰਦਰਾਂ ਸੋਲਾਂ ਕਿਲੋ ਪਲੂਣ ਦਿੱਤਾ, ਇੰਨਾ ਵੀ ਮੰਨ ਕੇ ਚੱਲੀਏ ਇੰਨਾ ਦੇ ਤਾਂ ਹੱਕ ਆ, ਵੱਡੀ ਆ ਛੋਟੀ ਨਹੀਂ।
ਹੂੰ, ਇਹਨਾਂ ਤਾਂ ਆਰਾਮ ਨਾਲ ਹੀ ਪਿਆ ਜੂਗੀ।
ਤੇ ਸਿੰਗਾਂ ਦੀ ਗੱਲ ਆਇਆ ਆਪਾਂ ਜੱਫੀ ਪਾ ਲਾਂਗੇ, ਆਏ ਨੀ ਕੋਈ ਮਾਰਨ ਵਾਲਾ ਕੰਮ ਆ, ਤੁਹਾਡਾ ਮਾਰ ਦੂ ਜਾਂ ਹੋਰ ਮਾਰ ਦੂ, ਭਾਵੇਂ ਗਿੱਝ ਖੜਾ ਕੇ ਚੋਲ ਵੀ ਹਿਲਦੀ ਨਹੀਂ ਕਰਦੀ।
ਹੂੰ, ਠੀਕ ਹੈ ਦੋਸਤੋ, ਸਿੰਗ ਹੈਗੇ ਜ਼ਰੂਰ ਆ, ਇਹ ਤਾਂ ਤੁਹਾਨੂੰ ਵੀ ਪਤਾ, ਇਹ ਤਾਂ ਕਿਸੇ ਬੰਦੇ ਦੀ ਘਾਲੋਂ ਆ, ਕਿਸੇ ਨੇ ਦਗਾਏ ਨਹੀਂ।
ਪਰ ਬੱਚੀ ਜੇ ਸਿੰਗ ਨਾ ਆਉਂਦਾ, ਬੱਚੀ ਦਾ ਕੋਈ ਅੰਤ ਨਹੀਂ ਪਿਆ।
ਹਾਂ, ਕਿਉਂਕਿ ਸਿੰਗ ਤਾਂ ਮੱਝਾਂ ਦੇ ਵੀ ਸਾਰੀਆਂ ਦੇ ਹੁੰਦੇ, ਗਾਵਾਂ ਦੇ ਲੋਕੀ ਦਗਾ ਦਿੰਦੇ ਆ।
ਠੰਡੀ ਤਾਂ ਬਈ ਇੰਨੀ ਆ ਲੈ, ਰੱਸਾ ਉੱਤੇ ਛੱਡ ਦੇ, ਹੁਣ ਬਹਿ ਜਾ।
ਲਓ ਜੀ, ਠੰਡੀ ਮਿੱਠੀ ਫੁੱਲ ਹੈ। ਦੁੱਧ ਪੰਦਰਾਂ ਸੋਲਾਂ ਦਿੱਤਾ ਪਹਿਲਾਂ ਨੇ ਦੁੱਧ, ਇਹਦਾ ਵੀ ਫੈਟ ਵਾਲੋ ਥੋੜਾ ਜਿਹਾ ਰਾਠੀ ਬਣ ਜਾ, ਰਾਠੀ ਫੈਟ ਦਾ ਦੁੱਧ ਜਮਾਂ ਹੀ ਲੇਟ ਵਰਗਾ ਹੁੰਦਾ, ਮੱਝ ਵਰਗਾ। ਰਾਠੀ ਹੋ ਗਈਆਂ, ਸਾਹੀਵਾਲ ਹੋ ਗਈਆਂ, ਤੇ ਦੁੱਧ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਕਿਲੋ ਇਹਨੂੰ ਕਿਤੇ ਨਹੀਂ ਗਿਆ। ਇੱਕ ਤਾਂ ਹੁੰਦਾ ਨਾ ਵੈੜ ਦਾ ਦਿਖਾਵਾ, ਟੁੱਟਮਾ ਲੰਕਮਾ ਵੱਡਾ ਸਾਰਾ ਲੇਵਾ ਜਾਂਦਾ ਬੋਰੇ ਵਰਗਾ, ਉਵੇਂ ਨਹੀਂ ਲੇਵਾ, ਫਿੱਟ ਫਿੱਟ ਆ ਠੋਸ।
ਆ ਬੱਚੀ ਦਾ ਤਿਆਰ ਆ, ਹੱਥ ਨੂੰ ਸਵੇਰ ਸੂਪ ਹੋਊਗੀ, ਬਣੂ ਬਣੂ ਚੰਗੀ, ਹਲੇ ਤਾਂ ਸੌਂਦੀ ਸੌਂਦੀ ਹੋਰ ਹੀ ਕੋ ਬਣ ਜੂ।
ਹਾਂ ਹਾਂ, ਸੂਪ ਹੋ ਗਈ ਹੱਥਾਂ ਤੇ ਕਰ, ਕਿਉਂਕਿ ਆ ਪੁੜੇ ਜਿਹਾ ਵੇਖੋ ਤੁਰੀ ਜਾਂਦੀ ਉਵੇਂ ਨਵਾਈ ਫਿਰਦੀ, ਉਵੇਂ ਟੋਆ ਪੈਂਦਾ, ਕਿਉਂਕਿ ਤਿਆਰੀ ਚ ਆ ਵੈੜ ਜਮਾ।
ਹੱਥ ਨੂੰ ਸਵੇਰ ਸੂਪ ਹੋਊਗੀ,
ਹੱਥ ਨੂੰ ਉੱਥਣ ਖੰਡ ਤੇ ਕਰੇ ਨੇ ਸੂਪ ਪੈਣਾ।
ਹੱਥ ਨੂੰ ਤੜਕੇ ਨੂੰ ਸੂਪੂ ਸੂਪ ਹੋਊ ਇਹਦੇ।
ਹਾਂ, ਦੁੱਧ ਪਿਆ ਜੂ ਸੋਲਾਂ ਸਤਾਰਾਂ ਕਿਲੋ। ਅਗਾੜੀ ਵੇਖੋ ਇਹਦੀ ਕਿੰਨੀ ਭਾਰੀ। ਸਹੀ ਮੈਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹਦੀ ਅਗਾੜੀ ਵੀ ਤੇ ਪਛਾੜੀ ਵੀ ਦੋਵੇਂ ਭਾਰੀਆਂ ਹੋਣ। ਕਈ ਵਹਿੜਾਂ ਪਛਾੜੀ 'ਚ ਦੁੱਧ ਬਹੁਤ ਦੇ ਦਿੰਦੀਆਂ, ਅਗਾੜੀ 'ਚ ਪਾਈਆ ਹੀ ਹੁੰਦਾ, ਤੇ ਫੇਰ ਦੁੱਧ ਕਿਤੇ ਕਿੰਨਾ ਕੁ ਦੇਣਾ। ਅਗਾੜੀ ਵੀ ਪਸ਼ੂ ਦੁੱਧ ਫੁੱਲ ਕੱਢੇ ਤੇ ਪਛਾੜੀ 'ਚੋਂ ਵੀ, ਫੇਰ ਦੁੱਧ ਦੀ ਬਾਲਟੀ ਭਰਦਾ ਜਾਨਵਰ। ਕਿੰਨੇ ਦੀ ਰਾਜੇ ਜਾਇਜ਼ ਜਮਾਂ ਵੇਚਣ ਵਾਲੀ ਗੱਲ ਆ?
ਬਈ ਮੁੱਲ ਦਾ ਸੱਠ ਕਰਾ ਲੇ, ਕੋਈ ਪੈਂਹਠ ਕਰਾ ਲੇ, ਚਾਹੇ ਕੋਈ ਪਚਵੰਜਾ ਕਰਾ ਲੇ, ਤਰਵੰਜਾ ਹਜ਼ਾਰ ਹੀ ਦਵਾਂਗੇ।
ਲਓ ਜੀ, ਜਮਾਂ ਛੋਟੇ ਛੋਟੇ ਭਾ ਭਰਾਵੋ, ਭਾਵੇਂ ਦਸ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਐਦੂ ਘੱਟ ਭਾਅ 'ਚ ਇੰਨੇ ਦੁੱਧ ਵਾਲੀਆਂ ਵੈੜਾਂ ਜਾਨ ਵਾਲੀਆਂ ਵੱਡੀਆਂ ਕਿਸੇ ਨੇ ਨਹੀਂ ਦੇਣੀਆਂ। ਇਹ ਤਾਂ ਭਾਵੇਂ ਪੰਜਵਾਂ ਥਣ ਹੁੰਦਾ, ਹੋਰ ਕਿਸੇ ਦੇ ਘਰੇ ਖੜੀ ਹੁੰਦੀ ਤਾਂ ਵੀ ਇਦੂ ਦੋ ਹਜ਼ਾਰ ਮੁੱਲ ਵੱਧ ਹੋਣਾ ਸੀ, ਪਰ ਚਾਰ ਹੀ ਥਣ ਆ ਮੋਟੇ ਮੋਟੇ। ਇੱਕ ਆਹ ਤਿੰਨ ਨੰਬਰ ਤੇ ਹੋਰ ਵੈੜ ਆ।
ਇਹ ਬੈਠ ਬਈ ਕੱਚੀ ਆ, ਦਿਨ ਪੈ ਦਾ ਦਸ ਬਾਰਾਂ।
ਠੀਕ ਹੈ,
ਠੰਡੀ ਸੀਲ ਦਾ ਵੀ ਲੇਖਾ ਕੋਈ ਨਹੀਂ ਆ, ਕਰਾਓ ਦਾ ਵੀ ਠੰਡੀ ਸੀਲ ਦਾ ਕੋਈ ਚੱਕਰ ਨਹੀਂ ਆ।
ਵੈੜ ਜਿਹੜੀ ਮਰਜ਼ੀ ਲੈ ਲਓ, ਸਾਰੀਆਂ ਹੀ ਸੀਲ ਸਾਊ ਆ। ਕੱਢ ਬਾਹਰ ਨੂੰ,
ਵੱਡੀ ਵੱਡੀ ਬਹੁਤ ਆ, ਵਜਨ ਬਹੁਤ ਆ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਯਾਰ ਮਾਲਕ ਨੇ ਚੌਵੀ ਪੱਚੀ ਕਿਲੋ ਗਿਆ ਆ, ਪਕੜਾ ਜੋ ਚੋ ਗਏ ਆ, ਵੀਹ ਕਿਲੋ ਦਾ ਮਰਜ਼ੀ ਮੰਨ ਕੇ ਲੈ।
ਹਾਂ ਦੋਸਤੋ, ਦਸਾਂ ਦਿਨਾਂ ਦੀ, ਅੱਠਾਂ ਦਿਨਾਂ ਦੀ ਬਾਈ ਕਹਿੰਦਾ ਕੱਚੀ ਕੱਚੀ ਆ। ਮਾਲਕਾਂ ਨੇ ਤਾਂ ਚੌਵੀ ਪੱਚੀ ਕਿਲੋ ਦੁੱਧ ਕਿਹਾ, ਜਿਹਤੋਂ ਲਈ ਆ ਵੀਹ ਕਿਲੋ ਮੰਨ ਕੇ ਆ ਜੇ ਬਾਈ ਕਹਿੰਦਾ ਗਾਰੰਟੀ ਆ, ਖੁੱਲਾ ਪਿਆ ਜੂ। ਲੇਵਾ ਤੁਹਾਨੂੰ ਖਿੱਚ ਕੇ ਵਿਖਾਇਆ ਸੀ ਬਾਈ ਨੇ, ਫੁੱਟ ਵਾਂਗੂ ਪਿੱਛੇ ਨੂੰ ਵੱਧ ਆ। ਹਜੇ ਤਾਂ ਅੱਠ ਦਸ ਦਿਨ ਇਹਨੇ ਲੈ ਜਾਣੇ ਆ, ਪਰ ਲੈਟ ਕੇ ਸੂ ਜਿੱਦਣ ਤਿਆਰ ਹੋ ਗਈ।
ਠੰਡੀ ਸੀਲ ਦਾ ਕੋਈ ਲੇਖਾ ਨਹੀਂ ਆ।
ਜੇ ਵੈੜ ਮਰਜੀ ਜਿੱਥੇ ਖੜਾ ਲਓ। ਆਹ ਵੇਖੋ ਝੋਲੀ ਕਿੰਨੀ ਆਹ, ਸਾਰੀ ਵਾਲ ਢਲ ਕੱਢ ਕੇ ਸੂਣਾ ਇਹਨੇ। ਵੈੜ ਭਾਵੇਂ ਇੱਕ ਨੰਬਰ ਲੈ ਲਓ, ਭਾਵੇਂ ਦੋ ਨੰਬਰ ਲੈ ਲਓ, ਭਾਵੇਂ ਜਿਹੜੀ ਮਰਜ਼ੀ ਲੈ ਲਓ, ਤਿੰਨ ਨੰਬਰ, ਚਾਰ ਨੰਬਰ, ਸਾਰੀਆਂ ਹੀ ਸੀਲ ਸਾਊ ਆ। ਭਾਵੇਂ ਵਿਹੜੇ ਦੇ ਵਿਚਾਲੇ, ਵੀਹ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ।
ਦੁੱਧ ਵੀਹ ਕਿਲੋ ਬਾਈ ਦੱਸਦਾ। ਇੱਕ ਗੱਲ ਹੋਰ ਆ, ਜਿਹਨੇ ਦੁੱਧ ਪੀਣ ਨੂੰ ਲੈਣੀਆਂ ਜਾਂ ਡੇਅਰੀ ਦੁੱਧ ਪਾਉਣ ਨੂੰ ਲੈਣੀਆਂ, ਫੈਟ ਵਾਲੀਆਂ ਵਹਿੜਾਂ, ਕਿਉਂਕਿ ਇਹਨਾਂ ਦੇ ਵਿੱਚੋਂ ਅਮਰੀਕਨ ਕੋਈ ਵੀ ਨਹੀਂ, ਪਿਓਰ ਜਾਤ ਵਾਲੀ, ਲਗਭਗ ਸਾਰੀਆਂ ਗਰਮੀ ਰਹਿਤ ਜਾਨਵਰ ਹੈ। ਇੱਕ ਤੁਹਾਨੂੰ ਚਾਰ ਨੰਬਰ ਤੇ ਡੱਬੀ ਜੀ ਦਿਸੂਗੀ, ਪਰ ਇਹ ਫੁੱਲ ਜਾਤ ਵਾਲੀ ਨਹੀਂ, ਇਹਦਾ ਵੀ ਥੋੜਾ ਜਿਹਾ ਕ੍ਰਾਸ ਹੈ। ਦੂਜੀਆਂ ਆਹ ਤਾਂ ਜਮਾਂ ਹੀ ਮੱਝਾਂ ਆ ਰਹੀਆਂ ਜਿਹੜੀਆਂ ਪਹਿਲੀਆਂ ਤਿੰਨ। ਇਹਦਾ ਕਿੰਨੇ ਦਾ ਭਾਅ ਇਹਦਾ ਜਾਇਜ਼ ਆ?
ਇਹਦਾ ਬਾਈ ਮੁੱਲ ਦਾ ਸੱਤਰ ਬਹੱਤਰ ਕਰੀ ਜਾਂਦੇ ਆ, ਬਾਹਠ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਮੁੱਲ ਸੱਤਰ ਬਹੱਤਰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਜੈਸ ਨੂੰ ਦੁੱਧ ਵੀਹ ਕਿਲੋ ਦੇਊਗੀ। ਚਾਰ ਨੰਬਰ ਤੇ ਆ ਜਾ।
ਇਹ ਬਾਈ ਦੂਜਾ ਸੂਆ ਵਹਿੜ ਆ, ਦਿਨ ਲੈਂਦੀ ਆ ਹਫ਼ਤਾ ਉਹਨੂੰ ਲੈ ਜੂ, ਹਫ਼ਤਾ ਲੈ ਸੱਤ ਅੱਠ ਦਿਨ ਲੈ ਜੇ, ਵੱਡੀ ਬਹੁਤ ਆ।
ਹੂੰ ਠੀਕ ਹੈ। ਦੂਜਾ ਸੂਆ, ਵੱਡੀ ਵਹਿੜ ਬਹੁਤ ਹੈ, ਡੱਬੀ ਵਹਿੜ ਆ ਪ੍ਰਿੰਟ ਵਾਲੀ,
ਠੰਡੀ ਸੀਲ ਦਾ ਕੋਈ ਲੇਖਾ ਨਹੀਂ ਆ,
ਠੰਡੀ ਸੀਲ ਦਾ ਇਹਦਾ ਵੀ ਕੋਈ ਲੇਖਾ ਨਹੀਂ। ਹੂੰ
ਕੱਚੀ ਆ ਵਹਿੜ, ਬਣੋ ਬਣੋ ਇਹ ਵੀ ਚੰਗੀ।
ਦੁੱਧ ਕਿੰਨਾ ਕੱਢ ਜੂ?
ਦੁੱਧ ਵੀਰੇ ਵੀਹ ਤੋਂ ਪਲੱਸ ਤਾਂ ਕੱਢੂ ਕੱਢੂ ਯਾਰ।
ਵੀਹ ਪਲੱਸ ਪਿਆ ਜੂ, ਯਾਨੀ ਕਿ ਇੰਨਾ ਦੁੱਧ ਤਾਂ ਵੀਹ ਕਿਲੋ ਐਡੀ ਵਹਿੜ ਨੂੰ ਕੋਈ ਬਾਹਲਾ ਨਹੀਂ ਯਾਰ। ਬਾਕੀ ਅੱਗੇ ਸੇਵਾ ਵਧੀਆ ਅਗਲਾ।
ਚੱਲ ਭਾਵੇਂ ਕੋਈ ਵੀਹ ਕਿਲੋ ਮੰਨ ਕੇ ਲਾ ਲੇ, ਕੋਈ ਚੱਕਰ ਨਹੀਂ। ਪਰ ਲੇਵੇ ਦੇ ਨਾਲਾਂ ਨੂੰ ਦਿਖਾ ਦਿਆਂ, ਗੁੰਦਿਆ ਪਿਆ
ਹਾਂ ਹਾਂ, ਲੇਵਾ ਨਾੜਾ ਨਾ ਭਰਿਆ ਪਿਆ
ਅੱਲਾ, ਬੱਚੀ ਕੱਚੀ ਕੱਚੀ ਆ
ਕੱਚੀ ਕਿ ਤਿੰਨ ਨੰਬਰ ਤੇ ਚਾਰ ਨੰਬਰ ਵਹਿੜਾਂ ਬਣ ਬੰਨਗੀਆਂ ਬਹੁਤ, ਲੇਵੇ ਲਾਉਣਗੀਆਂ ਬਹੁਤ, ਪਰ ਇੰਨਾ ਜ਼ਰੂਰ ਆ ਜੀ ਕੁਛ ਦਿਨ ਲੈਂਦੀਆਂ। ਪਰ ਰੌਲਾ ਜਿੰਨੇ ਦੀ ਅੱਜ ਵਹਿੜ ਦੇ ਦੇਣੀ ਬਾਈ ਨੇ, ਜਿੱਦਣ ਤਿਆਰ ਹੋਈਆਂ ਹਫ਼ਤੇ ਦਸਾਂ ਦਿਨਾਂ ਨੂੰ ਉਧਰ ਫਿਰ ਇੰਨੇ ਦੀਆਂ ਦੇਣੀਆਂ ਵੀ ਕਿਸੇ ਨੇ ਨਹੀਂ। ਤੇ ਜਿਹਨੇ ਘਰੇ ਦੁੱਧ ਪੀਣ ਨੂੰ ਜਾਂ ਡੇਅਰੀ ਦੁੱਧ ਪਾਉਣ ਨੂੰ ਲੈਣੀਆਂ, ਤੇ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਕਿਤੇ ਕਿੰਨਾ ਕੁ ਖਾ ਜਣੇ ਖਾਣੇ ਤਾਂ ਪੱਠੇ ਹੀ ਆ ਜਾਂ ਦੋ ਦੋ ਕਿਲੋ ਤੜਕੇ ਹੱਥ ਨੇ ਫੀਡ ਖਾਣੀ ਇਹਨਾਂ ਨੇ। ਤੇ ਜਿੱਦਣ ਤਿਆਰ ਹੋਈਆਂ ਲਓਗੇ ਉਦਣ ਫਰਕ ਬਾਹਲਾ ਪੈ ਜਾਣਾ।
ਉਹ ਤੇ ਬਈ ਇਹੀ ਗਾਂ ਬਹੱਤਰ ਤਿਹੱਤਰ ਹਜ਼ਾਰ ਦੀ ਹੋਊ,
ਆ ਪੋਲੇ ਜਿਹੇ ਹੱਥ ਨਾਲ। ਕਿੰਨੇ ਦੀ?
ਪੈਂਹਠ ਹਜ਼ਾਰ ਦਵਾਂਗੇ ਅੱਜ।
ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇਵਾਂਗੇ, ਕੋਈ ਸ਼ੱਕ ਨਹੀਂ। ਸੱਤਰ ਬਹੱਤਰ ਹਜ਼ਾਰ ਦੀ ਹੈ ਜਿੱਦਣ ਤਿਆਰ ਹੋ ਗਈ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ ਚਾਰ ਵਹਿੜਾਂ, ਇੱਕ ਨੰਬਰ ਤਾਜੀ ਸੂਈ ਸਵਾਈ, ਦੋ ਨੰਬਰ ਗੱਭਣ ਤਿਆਰ ਜਮਾ, ਦੁੱਧ ਸੋਲਾਂ ਸਤਾਰਾਂ ਕਿਲੋ ਪਿਆ ਜੂ, ਹੋਊ ਮੱਝ ਵਰਗਾ, ਤਰਵੰਜਾ ਹਜ਼ਾਰ ਦੀ। ਨਿੱਕੇ ਨਿੱਕੇ ਭਾਅ, ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਪਿੰਡ ਹੈਗਾ ਢੁੱਡੀ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ, ਨੇੜੇ ਅਜੀਤਵਾਲ, ਇੱਕ ਸਾਈਡ ਮੱਦੋ ਕੇ ਬੁੱਟਰ, ਇਹ ਆਂਢ ਗੁਆਂਢ ਪਿੰਡ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।